ਹੈਲੋ, ਹਾਂ ਕਿੱਥੇ ਆ? ਮੈਂ ਇੱਥੇ ਸੀ ਯਾਰ। ਕਿੱਥੇ ਆ ਤੂੰ? ਘਰੇ ਨਹੀਂ ਜਾਈਦਾ ਤੇਥੋਂ? ਮੈਂ ਤੈਨੂੰ ਉਡੀਕੀ ਜਾਂਦੀ ਆ। ਜਾਨਾ ਬਸ।
ਇਹ ਇਹ ਕਿਵੇਂ ਗੱਲ ਕਰਦਾ ਹੁੰਦਾ ਸੀ ਸਾਰੀ ਗੱਲ ਬੜੀ?
ਇਹ ਹਾਂ ਪੁੱਤ, ਕਿੱਥੇ ਹੋ ਤੁਸੀਂ?
ਅੱਛਾ,
ਇਹ ਯਾਰ ਮੈਂ ਸੁੱਤੀ ਪਈ ਆ, ਤੈਨੂੰ ਫ੍ਰੀ ਹੋ ਕੇ ਕਾਲ ਕਰਦੀ ਆ। ਤੁਸੀਂ ਰੋਟੀ ਖਾ ਲਈ? ਹਾਂ, ਮੈਂ ਹੁਣੀ ਖਾ ਕੇ ਪਈ ਆ ਫ੍ਰੀ ਹੋ ਕੇ।
ਆਹੀ ਆਵਾਜ਼ ਸੀ ਬਈ ਯਾਰ, ਆਹੀ ਆਵਾਜ਼ ਸੀ।
ਆਹੀ ਆਵਾਜ਼ ਸੀ।
ਇਹਨੂੰ ਬਈ ਮੈਂ ਸੱਦ ਲਿਆ, ਮੈਂ ਕਿਹਾ ਆਪਾਂ ਮਿਲਦੇ ਆਂ, ਤੇ ਮੈਂ ਗਿਫਟ ਦੇਣ ਲੱਗਿਆ ਸੀ ਬਈ, ਤੇ ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੁੰਡਾ ਜਨਾਨੀਆਂ ਵਾਂਗੂ ਗੱਲਾਂ ਕਰਦਾ ਸੀ ਤੇ ਵੀਡੀਓ ਕਾਲ ਵੀ ਕਰਦਾ ਸੀ, ਪਰ ਵੀਡੀਓ ਕਾਲ ਰਾਤ ਨੂੰ ਕਰਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਣੀ ਕਿਹੜਾ ਗਲਤੀ, ਇਹ ਕਿਹੜਾ ਅੰਨ੍ਹਾ ਸੀ ਨਾ ਕਰਦਾ ਗੱਲ। ਜਦ ਇਹਨੂੰ ਆਪਾਂ ਧੱਕੇ ਨਾਲ ਨੰਬਰ ਦਿੱਤਾ ਹੋਵੇ ਤਾਂ ਠੀਕ ਆ। ਆਪ ਇਹਨੇ ਨੰਬਰ ਲੈਤਾ ਕਿਸੇ ਤੋਂ, ਨਾ ਤਾਂ ਇਹਨੂੰ ਆਪਾਂ ਦਿੱਤਾ।
ਹਾਂਜੀ ਮਿੱਤਰੋ, ਤੇ ਅੱਜ ਆਪਾਂ ਉਹ ਮੁੰਡਾ ਫੜ ਲਿਆ ਜਿਹੜਾ ਕੁੜੀਆਂ ਦੀ ਆਵਾਜ਼ ਦੇ ਵਿੱਚ ਹਜ਼ਾਰਾਂ ਹੀ ਮੁੰਡਿਆਂ ਨੂੰ ਘੁੱਗੂ ਬਣਾ ਗਿਆ। ਉਹ ਮੁੰਡਾ ਆਪਾਂ ਅੱਜ ਪਕੜ ਲਿਆ ਤੇ ਉਸ ਮੁੰਡੇ ਨਾਲ ਗੱਲ ਕਰਾਉਣੇ ਆ ਜਿਹੜੇ ਮੁੰਡੇ ਨੇ ਫੜਿਆ, ਤੇ ਉਹ ਮੁੰਡਾ ਵੀ ਇੱਥੇ ਕੋਲੇ ਆ ਜਿਹੜਾ ਹਜ਼ਾਰਾਂ ਹੀ ਮੁੰਡਿਆਂ ਨੂੰ ਕੁੜੀਆਂ ਦੀ ਆਵਾਜ਼ ਦੇ ਵਿੱਚ ਮੁੰਡਿਆਂ ਨੂੰ ਘੁੱਗੂ ਬਣਾ ਗਿਆ ਫੇਸਬੁੱਕਾਂ ਦੇ ਉੱਤੇ, ਵਟਸਐਪਾਂ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ। ਤੇ ਆਜੋ ਵੀ ਮਿੱਤਰੋ, ਕਰਾਉਣੇ ਆ ਗੱਲ ਦੋਨਾਂ ਮੁੰਡਿਆਂ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਤੇ ਵੀਰੇ ਤੂੰ ਫਿਰ ਤੇਰੇ ਨਾਲ ਕੀ ਕੀ ਕੁਛ ਕਰ ਗਿਆ ਇਹ ਮੁੰਡਾ?
ਇਹ ਬਾਹਲਾ ਕੁਛ ਕਰ ਗਿਆ ਬਈ ਯਾਰ, ਮੈਨੂੰ ਤਾਂ ਲੁੱਟ ਕੇ ਖਾ ਗਿਆ ਇਹ।
ਠੀਕ ਹੈ, ਕਦੋਂ ਕਦਾ ਇਹ ਤੇਰੇ ਨਾਲ ਜੁੜਿਆ ਹੋਇਆ?
ਇਹਨੂੰ ਹੋ ਗਏ ਬਈ ਸੱਤ ਮਹੀਨੇ।
ਸੱਤ ਮਹੀਨੇ ਹੋ ਗਏ ਤੇਰੇ ਨਾਲ ਜੁੜੇ ਨੂੰ।
ਹਾਂ ਬਈ।
ਤੇ ਕਿਹੜੇ ਤਰੀਕੇ ਨਾਲ ਤੂੰ ਫੜਿਆ ਫਿਰ ਇਹਨੂੰ?
ਇਹਨੂੰ ਬਈ ਮੈਂ ਸੱਦ ਲਿਆ, ਮੈਂ ਕਿਹਾ ਆਪਾਂ ਮਿਲਦੇ ਆਂ, ਤੇ ਮੈਂ ਗਿਫਟ ਦੇਣ ਲੱਗਿਆ ਸੀ ਬਈ, ਤੇ ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੁੰਡਾ।
ਠੀਕ ਹੈ, ਠੀਕ ਹੈ। ਤੇਰੇ ਨਾਲ ਸ਼ੁਰੂ ਕਿੱਥੋਂ ਹੋਇਆ ਇਹ?
ਇਹ ਬਈ ਫੋਨ ਫਾਨ 'ਤੇ ਗੱਲ ਕਰਦੇ ਹੁੰਦੇ ਸੀ, ਫੋਨ ਫਾਨ 'ਤੇ ਵਧੀਆ ਗੱਲ ਕਰਦਾ ਸੀ, ਜਿੱਕ ਬੰਨਿਆ ਹੋਇਆ ਸੀ ਇਹਨੇ ਪੂਰਾ, ਜਨਾਨੀਆਂ ਵਾਂਗੂ ਗੱਲਾਂ ਕਰਦਾ ਸੀ ਅਤੇ ਵੀਡੀਓ ਕਾਲ ਵੀ ਕਰਦਾ ਸੀ।
ਠੀਕ ਹੈ, ਠੀਕ ਹੈ। ਅੱਛਾ, ਵੀਡੀਓ ਕਾਲ ਵੀ ਕਰਦਾ ਸੀ।
ਹਾਂ, ਪਰ ਵੀਡੀਓ ਕਾਲ ਰਾਤ ਨੂੰ ਕਰਦਾ ਸੀ ਬਈ,
ਅੱਛਾ, ਵੀਡੀਓ ਕਾਲ ਤੇਰੇ ਨਾਲ ਰਾਤ ਨੂੰ ਕਰਦਾ ਸੀ।
ਰਾਤ ਨੂੰ ਕਰਦਾ ਸੀ।
ਰਾਤ ਨੂੰ ਕਾਹਤੋਂ ਕਰਦਾ ਸੀ
ਉਦੋਂ ਕਹਿੰਦੀ ਮੈਂ ਵਿਹਲੀ ਹੁੰਦੀ ਹਾਂ।
ਤੇ ਗੱਲ ਕਿਵੇਂ ਕਰਦਾ ਸੀ ਤੇਰੇ ਨਾਲ?
ਗੱਲਾਂ ਬਈ ਸਹੀ ਕਰਦਾ ਸੀ, ਊਂ ਠੀਕ ਸੀ, ਪਰ ਇਹਨੇ ਮੇਨ ਮਕਸਦ ਇਹਦਾ ਲੁੱਟਣ ਦਾ ਸੀ।
ਹਾਂ, ਅੱਛਾ, ਮੇਨ ਮਕਸਦ ਲੁੱਟਣ ਦਾ ਸੀ।
ਹਾਂ
ਹਾਂ ਵੀ ਮਿੱਤਰਾ, ਤੇ ਤੂੰ ਯਾਰ ਇੰਨਾ ਬੰ ਕਿੰਨੇ ਕੁ ਬੰਦਿਆਂ ਨੂੰ ਅੱਜ ਤੱਕ ਘੁੱਗੂ ਬਣਾ ਚੁੱਕੇ?
ਦਸ ਬੰਦਿਆਂ ਨੂੰ ਜੀ।
ਹਜੇ ਦਸਾਂ ਨੂੰ ਹੀ ਬਣਾਇਆ ਯਾਰ?
ਹਾਂ।
ਕਿੰਨਾ ਚਿਰ ਹੋ ਗਿਆ ਤੈਨੂੰ ਇਹ ਕੰਮ ਚਲਾਏ ਨੂੰ?
ਇਹ ਕੰਮ ਚਲਾਏ ਨੂੰ ਮਹੀਨਾ।
ਇਹ ਤਾਂ ਕਹਿੰਦਾ ਸੱਤ ਮਹੀਨੇ ਹੋ ਗਏ।
ਇਹ ਆਪੂ ਹੀ ਬੋਲੀ ਜਾਂਦਾ ਜੀ।
ਨਹੀਂ, ਊਂ ਕਾ ਊਂ ਤਾਂ ਕਿਵੇਂ ਬੋਲੀ ਜਾਂਦਾ?
ਆਪਣੀ ਕਿਹੜਾ ਗਲਤੀ, ਇਹ ਕਿਹੜਾ ਅੰਨ੍ਹਾ ਸੀ ਨਾ ਕਰਦਾ ਗੱਲ। ਜਦ ਇਹਨੂੰ ਆਪਾਂ ਧੱਕੇ ਨਾਲ ਨੰਬਰ ਦਿੱਤਾ ਹੋਵੇ ਤਾਂ ਠੀਕ ਆ।
ਅੱਛਾ
ਆਪ ਇਹਨੇ ਨੰਬਰ ਲੈਤਾ ਕਿਸੇ ਤੋਂ, ਨਾ ਤਾਂ ਇਹਨੂੰ ਆਪਾਂ ਦਿੱਤਾ।
ਅੱਛਾ, ਕਿਸੇ ਤੋਂ ਨੰਬਰ ਤੂੰ ਵੀ ਗਾਂਹ ਹੀ ਨੰਬਰ ਲਿਆ ਸੀ ਕਿਸੇ ਤੋਂ?
ਹਾਂ ਬਈ, ਗਾਂਹ ਹੀ ਲਿਆ।
ਆਪਾਂ ਐਂ ਕਿਸੇ ਨੂੰ ਫੋਨ ਲਾ ਲੂੰਗਾ ਬਈ ਮੈਂ ਤੈਨੂੰ ਨਹੀਂ ਲਾਇਆ। ਇਹ ਕਹਿੰਦਾ ਮੇਰੀ ਕਿਸੇ ਨਾਲ ਗੱਲ ਕਰਾ।
ਠੀਕ
ਤੇ ਆਪਾਂ ਆਪ ਹੀ ਕਰ ਲਈ ਇਹਦੇ ਨਾਲ ਗੱਲ ਕੁੜੀਆਂ ਵਾਲੀ ਬਾਅਦ 'ਚ।
ਠੀਕ ਆ। ਹਾਂ ਵੀ ਮਿੱਤਰੋ, ਜਿਹੜੇ ਕਿਸੇ ਤੋਂ ਨੰਬਰ ਲੈਂਦੇ ਆ, ਗਾਂਹ ਦੀ ਗਾਂਹ ਨੰਬਰ ਲੈ ਲੈਂਦੇ ਆ ਤੇ ਮਗਰੋਂ ਪਛਤਾਉਂਦੇ ਆ। ਆਹ ਵੇਖ ਲਓ, ਆਹ ਪਛਤਾਈ ਜਾਂਦਾ ਮੁੰਡਾ ਨਿਕਲ ਗਿਆ, ਬਣਾਈ ਬੈਠਾ ਸੀ ਕੁੜੀ। ਬੜੇ ਬਈ ਤੂੰ ਤਾਂ ਉਹਨਾਂ ਚਿਰ ਤਾਂ ਬੜੇ ਨਜ਼ਾਰੇ ਲੁੱਟੇ ਹਨਾ।
ਬਈ ਫੁੱਲ ਨਿਆਰੇ ਲਏ।
ਪਾਰਕ 'ਚ ਵੀ ਆਇਆ, ਪਾਰਕ 'ਚ ਪੈਸੇ ਵੀ ਰੱਖ ਕੇ ਜਾਂਦਾ ਰਿਹਾ ਇਹ ਬਈ।
ਹੈਂ, ਅੱਛਾ, ਅੱਛਾ, ਪੈਸੇ ਵੀ ਰੱਖ ਕੇ ਜਾਂਦਾ ਰਿਹਾ।
ਹਾਂ,
ਠੀਕ ਆ। ਤੇ ਤੂੰ ਵੀ ਨਜ਼ਾਰੇ ਤਾਂ ਬਹੁਤ ਲੁੱਟੇ ਨਾ।
ਨਾ ਆਪਾਂ ਤਾਂ ਨਜ਼ਾਰੇ ਲੈਣੇ ਸੀ ਬਈ।
ਠੀਕ ਆ। ਤੇ ਆਵਾਜ਼ ਆਵਾਜ਼ ਕੱਢ ਕੇ ਖਾਈ ਕਿਵੇਂ ਬੋਲਦਾ ਸੀ?
ਹੈਲੋ, ਹਾਂ ਬੋਲੋ ਪੁੱਤ।
ਏ ਹਾਏ, ਆਹੀ ਆਵਾਜ਼ ਸੀ।
ਆਹੀ ਆਵਾਜ਼ ਸੀ ਬਈ ਯਾਰ, ਆਹੀ ਆਵਾਜ਼ ਸੀ।
ਆਪਾਂ ਵੀ ਪੈਸੇ ਖਾਣ ਮਾਰਿਆ ਨੇ ਤਾਂ ਕੱਢੀ ਇਹ ਆਵਾਜ਼।
ਅੱਛਾ, ਪੈਸੇ ਖਾਣ ਮਾਰੇ ਨੇ ਕੱਢੀ ਆ।
ਗਾਂਹ ਨੂੰ ਇਹਦੇ ਨਾਲ ਹੁਣ ਕੋਈ ਕੁੜੀ ਵੀ ਗੱਲ ਕਰੂ ਆ, ਛੇਤੀ ਕਰਦਾ ਨਹੀਂ ਗੱਲ ਇਹ। ਇਹੋ ਜਿਹੇ ਇਹੋ ਪਾਏ ਵੇ ਇਹਦੇ ਪੈਂਚਰ ਲਾਇਆ ਪੱਕੇ।
ਕਿਵੇਂ ਕਿਵੇਂ ਆ ਮਿੱਤਰਾ, ਜਮਾਂ ਸਿਰਾ ਲੱਗ ਗਿਆ ਤੇਰਾ ਤਾਂ ਯਾਰ, ਤੇਰੇ ਨਾਲ ਬਾਹਲੀ ਭੈੜੀ ਹੋਈ ਯਾਰ ਹਨਾ।
ਬਾਹਲੀ ਭੈੜੀ ਹੋਈ ਬਈ ਯਾਰ।
ਤੇ ਤੂੰ ਯਾਰ ਫਿਰ ਉਹਨਾਂ ਚਿਰ ਤਾਂ ਪੂਰਾ ਸਵਾਦ ਲਿਆ ਹਨਾ।
ਮੈਂ ਬਈ ਫੁੱਲ ਨਜ਼ਾਰੇ ਲਏ ਆ, ਪਰ
ਠੀਕ ਠੀਕ ਠੀਕ।
ਮੰਡੀਰ 'ਚ ਬਹਿ ਕੇ ਗੱਲਾਂ ਕਰਿਆ ਕਰੇ।
ਅੱਛਾ ਅੱਛਾ, ਮੰਡੀਰ ਦੇ ਵਿੱਚ ਬਹਿ ਬਹਿ ਕੇ।
ਹਾਂ, ਕਹਿੰਦਾ ਕਰੇ ਕੈਨੇਡਾ ਗਈ ਵੀ ਆ ਮੇਰੀ ਸਹੇਲੀ।
ਅੱਛਾ, ਕੈਨੇਡਾ ਗਈ ਵੀ ਹੈ ਕਹਿੰਦਾ ਕਰੇ।
ਹਾਂ, ਐਂ ਪਤਾ ਨਹੀਂ ਬੰਦਾ ਹੀ ਬੋਲੀ ਜਾਂਦਾ ਗਾਂਹ ਵੀ।
ਬੰਦਾ ਹੀ ਬੋਲੀ ਜਾਂਦਾ। ਹੁਣ ਗੁੱਸਾ ਕਿੰਨਾ ਕੁ ਆਉਂਦਾ ਬਈ ਇੱਥੇ।
ਗੁੱਸਾ ਵੀ ਫੁੱਲ ਹੀ ਆਉਂਦਾ ਯਾਰ, ਪਰ ਹੁਣ ਕਰ ਨਹੀਂ ਨਾ ਸਕਦੇ ਕੁਛ, ਬਰਾਬਰ ਦਾ ਯਾਰ।
ਇਹਦੇ ਯਾਰ ਪੈਸੇ ਦੇਣਾ ਆਪਾਂ ਕਿਸ਼ਤਾਂ ਥਰੂ ਦੇਵਾਂਗੇ ਇਹਦੇ ਪੈਸੇ। ਕਹਿੰਦਾ ਕਿਸ਼ਤ ਪੈਸੇ ਦੇ ਦੀ ਮੈਨੂੰ।
ਅੱਛਾ, ਹੁਣ ਫੈਸਲਾ ਤੁਹਾਡਾ ਹੋ ਗਿਆ।
ਇਹ ਕਹਿੰਦਾ ਮੈਨੂੰ ਕਿਸ਼ਤਾਂ ਥਰੂ ਪੈਸੇ ਦੇ ਦੀ, ਕਿਵੇਂ ਪੰਜ ਸੌ।
ਇਹਨੇ ਹੁਣ ਮੈਨੂੰ ਬੁਲਾਇਆ, ਕਹਿੰਦਾ ਬਈ ਮੈਂ ਮੀਡੀਆ ਸਾਹਮਣੇ ਲਿਆਉਣਾ ਚਾਹੁੰਦਾ।
ਤੇ ਆਪਾਂ ਤਾਂ ਆਏ ਖੜੇ ਆਂ ਬਈ, ਆਪਣੀ ਕਿਹੜਾ ਕੋਈ ਗਲਤੀ ਆ।
ਠੀਕ ਠੀਕ ਆ
ਇਹ ਇੰਨਾ ਤਾਂ ਹੈ ਨਹੀਂ ਸੀ ਨਾ ਗੱਲ ਕਰਦਾ, ਜਦ ਆਪਾਂ ਨਾ ਮਿੰਨਤਾਂ ਕਰਨਾ ਤਾਂ ਤਾਂ ਦੱਸ।
ਠੀਕ ਆ।
ਤੇ ਆਪਾਂ ਇਹਦੇ ਨਾਲ ਗੱਲਾਂ ਕਰੀ ਜਾਂਦੇ ਸੀ, ਇਹ ਪੈਸੇ ਖਵਾਈ ਜਾਂਦਾ ਸੀ।
ਫੈਸਲਾ ਹੋ ਗਿਆ ਬਈ ਸਾਡਾ ਯਾਰ। ਇਹ ਬਾਈ ਕਹਿੰਦਾ ਮੈਂ ਪੈਸੇ ਦੇ ਦੂੰਗਾ ਤੈਨੂੰ,
ਪੈਸੇ ਆਪਾਂ ਹੋਏ ਤਾਂ ਦੇ ਦਾਂਗੇ, ਆਪਾਂ ਜਮਾ ਨਹੀਂ ਦਿੰਦੇ ਬਈ।
ਕਿ ਕਿੰਨੇ ਕੁ ਪੈਸੇ ਖਾ ਗਿਆ ਬਈ?
ਵੀਹ ਹਜ਼ਾਰ ਰੁਪਏ ਖਾਧਾ ਸੀ ਤਾਂ।
ਰੁਪਈਆ ਵੀਹ ਕੁ ਹਜ਼ਾਰ ਹੀ ਯਾਰ ਬਈ।
ਅੱਛਾ, ਵੀਹ ਹਜ਼ਾਰ ਰੁਪਇਆ ਖਾ ਗਿਆ ਤੂੰ।
ਹਾਂ ਬਈ,
ਰਾਤ ਨੂੰ ਫਿਰ ਕਿਤੇ ਮਿਲੇ ਨਹੀਂ ਕਿਤੇ ਅੱਜ ਤੱਕ ਤੈਨੂੰ ਇਹਨੇ ਮਿਲਣ ਮਿਲਣ ਵਾਸਤੇ ਨਹੀਂ ਤੈਨੂੰ ਕਿਹਾ ਗਾ?
ਆ ਬਈ ਇੱਕ ਵਾਰੀ ਮਿਲੇ ਸੀ ਦੂ
ਮੋਟਰ ਤੇ ਗਿਆ ਸੀ ਲੀੜੇ ਪਾ ਕੇ, ਫੜ ਕੇ ਪੈਸੇ ਤੇ ਕੁਦਰਤੀ ਭੈਣ ਚੋ ਸਲਵਾਰ ਤੋਂ ਕੁੜ ਪਤਾ ਲੱਗ ਗਿਆ ਪੈਰ ਤੋਂ ਬੰਦਾ।
ਅੱਛਾ ਅੱਛਾ, ਫੜ ਫੜਿਆ ਕਿੱਥੇ ਗਏ ਤੁਸੀਂ? ਫੜਿਆ ਕਿੱਥੇ ਇਹਨੂੰ? ਕਿਹੜੇ ਨਹੀਂ, ਕਿਵੇਂ
ਇਹਨੂੰ ਬਈ ਉੱਥੇ ਹੀ
ਇਹਨਾਂ ਦੀ ਮੋ ਇਹਨਾਂ ਦੀ ਮੋਟਰ ਆ ਸੂਏ ਤੇ ਇਹਨਾਂ ਦੀ, ਉੱਥੇ ਨੇ ਮੈਨੂੰ ਸੱਦਿਆ ਸੀ।
ਪਲੈਨਿੰਗ ਕਿਵੇਂ ਬਣਾਈ ਤੂੰ ਫੜਨ ਦੀ? ਅੱਛਾ ਅੱਛਾ ਅੱਛਾ, ਮੋਟਰ ਤੇ ਸੱਦਿਆ ਜੀ ਤੈਨੂੰ।
ਹਾਂ, ਇਹਨਾਂ ਨੇ ਕੁੱਟਿਆ ਵੀ ਸੀ ਮੈਨੂੰ ਵਾਹਵਾ ਜਣੇ ਸੀ ਇਹ।
ਅੱਛਾ, ਕੁੱਟਿਆ ਵੀ ਸੀਗਾ ਤਾਂ ਹੀ ਹੁਣ ਨੰਗਾ ਕਰਕੇ ਖਿਲਾਰੀ ਖੜੇ ਆ।
ਹਾਂ ਹਾਂ ਬਾਈ, ਹੈਂ
ਕੱਪੜੇ ਤਾਂ ਫਿਰ ਬਈ ਸਾਡੇ ਕੋਲ ਹੀ ਪਏ ਆ ਨਾ ਇਹਦੇ, ਇਹਦੇ ਕੋਲ ਤਾਂ ਆਹੀ ਪੈਂਟ ਹੀ ਰਹਿ ਗਈ ਇਕੱਲੀ।
ਅੱਛਾ, ਉੱਥੇ ਹੀ ਪਏ ਆ। ਠੀਕ ਆ। ਤੇ ਮਿੱਤਰਾ ਤੂੰ ਵੀ ਯਾਰ ਬੰਦੇ ਬਹੁਤ ਬੁੱਧੂ ਬਣਾਤੇ ਹਨਾ।
ਆਪਣਾ ਕੰਮ ਹੀ ਇਹ ਆ ਬਈ, ਨਜ਼ਾਰੇ ਲੈਣੇ ਜ਼ਿੰਦਗੀ ਦੇ।
ਠੀਕ ਹੈ, ਨਜ਼ਾਰੇ ਲੈਣੇ ਜ਼ਿੰਦਗੀ ਦੇ।
ਹਾਂ,
ਠੀਕ ਆ ਮਿੱਤਰਾ। ਤੇ ਯਾਰ ਤੂੰ ਹੁਣ ਗਾਂਹ ਤੋਂ ਲਾਏਗਾ ਫੋਨ ਕਿਸੇ ਨੂੰ?
ਨਾ ਬਈ, ਆਪਾਂ ਫੋਨ ਹੀ ਵੇਚਤਾ ਯਾਰ, ਵੇਚਤਾ ਬਈ, ਰੱਖਣਾ ਹੀ ਨਹੀਂ
ਫੋਨ ਹੀ ਵੇਚਤਾ, ਫੋਨ ਹੀ ਨਹੀਂ ਰੱਖਣਾ। ਆਹ ਵੇਖ ਲਓ, ਇਹ ਕਹਿੰਦਾ ਫੋਨ ਹੀ ਨਹੀਂ ਰੱਖਣਾ ਮੈਂ ਅੱਜ ਤੋਂ ਬਾਅਦ, ਤੇ ਜਮਾਂ ਫੋਨ ਨਹੀਂ ਰੱਖਣਾ ਹੈ।
ਜਮਾਂ, ਰੱਖਣਾ ਹੀ ਨਹੀਂ।
ਹੋਰ ਕਿੰਨੇ ਕੁ ਬੰਦੇ ਤੇਰੀ ਟੀਮ ਦੇ ਵਿੱਚ, ਤੇਰੇ ਯਾਨੀ ਕਿ ਸਰਕਲ ਦੇ ਵਿੱਚ ਕਿਹੋ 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 ਜਿਹੇ ਬੰਦੇ ਆ ਤੇ ਕਿੰਨੇ ਕੁ ਬੰਦੇ ਆ?
ਆਪਣਾ ਤਾਂ ਨਾ ਟੀਮ 'ਚ ਤਾਂ ਆਪਣੇ ਯਾਰ ਬੁੜੇ ਵੀ ਗੱਲ ਕਰਦੇ ਆਪਣੇ ਨਾਲ, ਬਜ਼ੁਰਗ ਅੱਸੀ ਅੱਸੀ ਸਾਲ ਦੇ, ਹਾਂ ਸੱਤਰ ਸੱਤਰ ਸਾਲ ਦੇ, ਚਾਲੀ ਚਾਲੀ ਸਾਲ ਦੇ।
ਅੱਛਾ, ਅੱਸੀ ਅੱਸੀ ਸਾਲ ਦੇ। ਠੀਕ ਆ। ਅੱਛਾ, ਉਹ ਬੜੇ ਵੀ ਗੱਲ ਕਰਦੇ ਆ।
ਹਾਂ, ਵਿੱਚ ਦੂਜੇ ਵੀ ਕਰਦੇ ਆ, ਸਮਝ ਜੋ ਤੁਸੀਂ ਬਾਕੀ।
ਅੱਛਾ, ਸਮਝ ਗਏ। ਅੱਛਾ, ਠੀਕ ਆ। ਤਿੰਨਾਂ ਪਈਆਂ ਵਾਲੇ। ਠੀਕ ਆ ਠੀਕ ਆ।
ਹਾਂ, ਹੁਣ ਇੱਕ ਦਿਨ ਮੈਨੂੰ ਲੰਗੜੇ ਨੇ ਫੋਨ ਲਾ ਲਿਆ, ਉਦੋਂ ਪੰਜ ਸੌ ਖਾ ਗਿਆ ਲੈ ਮੈਂ, ਤੇ ਨੰਬਰ ਬਲੌਕ ਕਰਤਾ ਉਹਦਾ।
ਠੀਕ ਆ। ਠੀਕ ਆ। ਤੇ ਬੁ- ਬੁੜੇ ਫਿਰ ਬੁੜਿਆਂ ਤੋਂ ਕਿੰਨੇ ਕੁ ਖਾ ਗਿਆ ਪੈਸੇ?
ਬੁੜੇ ਦਾ ਉਹਨੇ ਇੱਕ ਸੀ ਧਰਮਪੁਰੇ ਤੋਂ, ਉਦੋਂ ਪੰਜਾਹ ਹਜ਼ਾਰ ਰੁਪਇਆ ਉਦੋਂ ਖਾਧਾ।
ਅੱਛਾ, ਪੰਜਾਹ ਹਜ਼ਾਰ ਰੁਪਈਆ।
ਠੀਕ ਹਾਂ, ਇੱਕ ਤੋਂ ਲੱਖ ਖਾਧਾ।
ਠੀਕ ਆ।
ਇੱਕ ਦੁਬਈ ਬੈਠਾ ਮੁੰਡਾ, ਉਹ ਤੋਂ ਦੋ ਲੱਖ ਖਾਧਾ।
ਹਾਂ, ਠੀਕ ਆ। ਆਹ ਵੇਖ ਲਓ ਮਿੱਤਰੋ, ਆਈ ਗਾਂਹ ਦੀ ਗਾਂਹ ਨੰਬਰ ਤੁਸੀਂ ਲੈ ਲੈਂਦੇ ਆ ਤੇ ਮਗਰੋਂ ਇਹੋ ਜਿਹੇ ਬੰਦੇ ਤੁਹਾਨੂੰ ਘੁੱਗੂ ਬਣਾਈ ਜਾਂਦੇ ਆ। ਤੇ ਸਮਝ ਜੋ, ਅਕਲ ਨੂੰ ਹੱਥ ਮਾਰ ਲਓ, ਆਪਦੇ ਕੰਮਕਾਰ ਕਰ ਲਓ, ਇਹੋ ਜਿਹੇ ਬੰਦਿਆਂ ਤੋਂ ਬਚ ਜਾਓ। ਇਹੋ ਜਿਹੇ ਬੰਦੇ ਆਪਦਾ ਕੰਮ ਚਲਾਈ ਬੈਠੇ ਆ ਤੇ ਤੁਸੀਂ ਸਵਾਦ ਦੇ ਵਿੱਚ, ਇਕੱਲੀ ਆਵਾਜ਼ ਦੇ ਸਵਾਦ ਦੇ ਵਿੱਚ। ਯਾਰ ਆਵਾਜ਼ ਤਾਂ ਸਵਾਰ ਕੇ ਬੋਲ ਕੇ ਵਿਖਾ ਸਾਡੇ ਬੰਦੇ ਮਿ- ਦਰਸ਼ਕਾਂ ਨੂੰ।
ਹੈਲੋ, ਹਾਂ ਕਿੱਥੇ ਆ? ਮੈਂ ਇੱਥੇ ਸੀ ਯਾਰ। ਕਿੱਥੇ ਆ ਤੂੰ? ਘਰੇ ਨਹੀਂ ਜਾਈਦਾ ਤੇਥੋਂ? ਮੈਂ ਤੈਨੂੰ ਉਡੀਕੀ ਜਾਂਦੀ ਆ। ਜਾਨਾ ਬਸ।
ਨਹੀਂ, ਇਹ ਕਿਵੇਂ ਗੱਲ ਕਰਦਾ ਹੁੰਦਾ ਸੀ ਸਾਰੀ ਗੱਲ ਬੜੀ?
ਇਹ ਹਾਂ ਪੁੱਤ ਕਿੱਥੇ ਹੋ ਤੁਸੀਂ?
ਅੱਛਾ
ਇਹ ਯਾਰ ਮੈਂ ਸੁੱਤੀ ਪਈ ਆ, ਤੈਨੂੰ ਫ੍ਰੀ ਹੋ ਕੇ ਕਾਲ ਕਰਦੀ ਆ। ਤੁਸੀਂ ਰੋਟੀ ਖਾ ਲਈ? ਹਾਂ ਮੈਂ ਹੁਣੀ ਖਾ ਕੇ ਪਈ ਆ ਫ੍ਰੀ ਹੋ ਕੇ।
ਅੱਛਾ।
ਐਂ ਗੱਲ ਕਰਦੇ।
ਤੂੰ ਬਈ ਫਿਰ ਐਂ ਗੱਲ ਕਰਦਾ ਸੀਗਾ ਤੇ ਇਸੇ ਆਵਾਜ਼ ਜਿਵੇਂ ਇਹ ਗੱਲ ਕਰਦਾ ਉਸੇ ਜਮਾਂ ਇਹੀ ਆਵਾਜ਼ ਆ।
ਹਾਂ ਬਈ, ਆਹੀ ਆਵਾਜ਼ ਆ ਬਈ, ਆਹੀ ਆਵਾਜ਼ ਆ। ਇਹਦੇ ਕੋਲੇ ਤਾਂ ਬਈ ਸੱਤ ਅੱਠ ਦਾ ਫੋਨ ਹੀ ਆ, ਠੀਕ ਆ, ਤੇ ਸਿਮ ਪਤਾ ਨਹੀਂ ਕਿੰਨੇ ਕੁ ਆ ਇਹਦੇ ਕੋਲੇ, ਤੇ ਫੋਨ ਉਹਦਾ ਬੀਜੀ ਆਉਂਦਾ ਹੁੰਦਾ।
ਠੀਕ ਆ। ਅੱਛਾ, ਹਰ ਵਕਤ ਫੋਨ ਬਿਜੀ ਆਉਂਦਾ।
ਹਾਂ, ਇਹ ਪੜਾਕੇ ਪਾਈ ਆਉਂਦਾ, ਜਿਹੜਾ ਲੋਟ ਆਉਂਦਾ, ਬੁੜਾ ਹੋਵੇ, ਟੈਂਪੂ ਹੋਵੇ, ਜਿਹੜਾ ਆਉਂਦਾ ਨੱਪੀ ਆਉਂਦਾ।
ਠੀਕ ਆ। ਮ- ਮਿੱਤਰਾ ਫਿਰ ਪੈਸੇ ਕਿੰਨ ਅਹ ਪੈਸੇ ਕਿੰਨੇ ਇਕੱਠੇ ਕਰ ਲਏ ਪਹਿਲਾਂ ਤਾਂ ਇਹਦਾ?
ਪੈਸੇ ਦਾ ਆਪਣੇ ਕੋਲ ਵੀ ਬਹੁਤ ਪਿਆ ਰੱਬ ਦੀ ਕਿਰਪਾ ਨਾਲ।
ਠੀਕ ਹੈ।
ਫੋਨ ਫੋਨ ਵੀ ਅਣਗਿਣਤੀ ਪਿਆ ਆਪਣੇ ਕੋਲ।
ਤੇ ਪੈਸੇ ਖੱਟਾ ਖੱਟਾ ਹੈਗਾ ਤੂੰ, ਤੇ ਕੰਮ ਕੁੰਮ ਕਰ ਲਿਆ ਕਰ ਕੋਈ ਯਾਰ ਮਾੜਾ ਮੋਟਾ।
ਤੇ ਬਈ ਜੇ ਇਹ ਕੰਮ ਕਰੂ ਫਿਰ ਲੌਂਡਿਆਂ ਵਾਲੇ ਕੰਮ ਕੌਣ ਕਰੂਗਾ ਯਾਰ?
ਕੰਮ
ਫਿਰ ਲੌਂਡਿਆਂ ਵਾਸਤੇ ਵੀ ਕੰਮ ਚਾਹੀਦੇ ਆ।
ਠੀਕ ਆ।
ਅਸੀਂ ਕਿਹੜਾ ਤੂੰ ਲਾਉਂਦਾ ਤਾਂ ਗੱਲ ਤੂੰ ਕਰਦਾ ਸੀ, ਮੈਂ ਕਰਦਾ ਸੀ ਨਾ ਵੀ
ਹੱਟਾ ਕੱਟਾ ਹੈਗਾ, ਇਹ ਕੰਮ ਕਰ ਲੇ ਚੱਲ। ਜੇ ਮੇਰੇ ਕੀ
ਉਹ ਉਹੀ ਮੈਂ ਕਹੀ ਜਾਂਦਾ ਵੀ ਹੱਟਾ ਖੱਟਾ ਹੈਗਾ ਤੂੰ, ਕੰਮਕਾਰ ਕਰ ਲਿਆ ਕਰ ਕੋਈ।
ਕੰਮ ਆਪਾਂ ਨਹੀਂ ਕਰਦੇ। ਦਸ ਤਾਂ ਫੋਨ ਪਏ ਆ, ਵੀਹ ਬੁੜੀਆਂ ਵਾਲੇ ਸੂਟ ਪਏ ਆ, ਬੁੜੀਆਂ ਵਾਲੇ
ਠੀਕ ਆ। ਅੱਛਾ, ਬੁੜੀਆਂ ਵਾਲੇ ਸੂਟ ਵੀ।
ਇਹ ਗੇੜਾ ਵੀ ਕੱਢਦਾ ਬਈ ਇਹ।
ਨਹੀਂ, ਕਿੰਨੇ ਕਿੰਨੇ ਕਾਲੇ ਸੂਟ ਆ ਉਹ?
ਸੂਟ ਘੱਟੋ ਘੱਟ ਪੰਜ ਹਜ਼ਾਰ ਆ, ਦਸ ਹਜ਼ਾਰ ਆ, ਤਿੰਨ ਹਜ਼ਾਰ ਆ, ਪੱਚੀ ਸੌ ਵਾਲਾ, ਪੰਦਰਾਂ ਸੌ ਵਾਲਾ, ਹਜ਼ਾਰ ਵਾਲਾ, ਢਾਈ ਸੌ ਵਾਲਾ।
ਠੀਕ ਠੀਕ ਆ। ਨਹੀਂ, ਘੱਲਦੇ ਕਿਹੜੇ ਤਰੀਕੇ ਨਾਲ ਤੇਰੇ ਕੋਲ?
ਰੱਖ ਜਾਂਦੇ ਚੱਕ ਲਈਦਾ,
ਅੱਛਾ, ਐਂ ਰੱਖ ਜਾਂਦੇ ਆ।
ਰੱਖ ਜਾਂਦੇ ਚੱਕ ਲਈਦਾ ਉੱਥੋਂ।
ਆਹ ਵੇਖ ਲਓ ਪਤੰਦਰੋਂ, ਇਹੋ ਜਿਹੇ ਆਸ਼ਕ ਵੀ ਪਏ ਆ ਜਿਹੜੇ ਕੱਲੀ ਗੱਲਬਾਤ ਦੇ ਨਾਲ ਹੀ ਕੰਮ ਚਲਾਈ ਆਉਂਦੇ ਆ ਤੇ ਆਪਦੇ ਘਰ ਲਟਾਈ ਜਾਂਦੇ ਆ। ਆਓ ਮਿੱਤਰੋ, ਸ- ਸਮਝ ਜੋ ਤੁਸੀਂ, ਇਹੋ ਜਿਹੇ ਇਹੋ ਜਿਹੇ ਬੰਦਿਆਂ ਤੋਂ ਬਚ ਜੋ ਭਰਾਵੋ। ਬਈ ਯਾਰ ਮੈਨੂੰ ਹਾਸਾ ਆਈ ਜਾਂਦਾ ਇਸ ਗੱਲ ਦਾ। ਤੇ ਆਈਂ ਰੱਖ ਜਾਂਦੇ ਆ ਪਤੰਦਰ ਯਾਰ।
ਬਈ ਰਖਾਈਦੇ ਆ, ਰੱਖਦੇ ਨਹੀਂ, ਰੱਖ ਕੇ ਜਾਂਦੇ ਆ।
ਅੱਛਾ, ਰੱਖ ਕੇ ਜਾਂਦੇ ਆ, ਗੱਲਾਂ ਹੀ ਇਹੋ ਜਿਹੀਆਂ ਕਰਦੇ
ਹਾਂ, ਆਪਣਾ ਧੰਦਾ ਹੈ ਰੱਖ ਹਿਸਾਬ ਦਾ,
ਆ। ਠੀਕ ਆ, ਤੇ ਠੀਕ ਆ, ਵੱਡੇ ਨਜ਼ਾਰੇ ਲੁ- ਬੁੱਲੇ ਲੁੱਟਦਾ ਹੈ।
ਕੰਮ ਆਪਣਾ ਦਾ। ਹਾਂ, ਬੁਲਟ ਆਪਣੇ ਕੋਲ ਇੱਕ।
ਇੱਕ ਗੱਡੀ ਆ, ਇਸ ਕੰਮ 'ਚ ਹੀ ਬਣਾਈ ਆ।
ਅੱਛਾ, ਗੱਡੀ ਆ, ਇਸੇ ਕੰਮ 'ਚ।
ਕਈ ਤਾਂ ਬਣਾਉਂਦੇ ਚਿੱਟੇ ਵੇਚ ਕੇ, ਆਪਾਂ ਜਨਾਨੀ ਪੁਣੇ 'ਚ ਬਣਾਈ ਆ।
ਹਾਂ, ਨਾਲੇ ਇੱਕ ਨੰਬਰ ਕੰਮ
ਇੱਕ ਨੰਬਰ ਕੰਮ, ਨਾ ਕੋਈ ਡਰ।
ਆਹ ਵੇਖ ਲਓ ਮਿੱਤਰੋ, ਇੱਕ ਨੰਬਰ ਇੱਕ ਨੰਬਰ ਕੰਮ ਆ ਕਹਿੰਦਾ, ਤੇ ਇਸ ਤਰੀਕੇ ਦੇ ਵਿੱਚ ਹਜ਼ਾਰਾਂ ਰੁਪਈਆ ਬਣਾ ਲਿਆ ਕਹਿੰਦਾ। ਤੇ ਪਤੰਦਰਾ ਹੁਣ ਤੂੰ ਹੱਸੀ ਜਾਂਦਾ, ਤੂੰ ਵੀ ਹੱਸੀ ਜਾਂਦਾ, ਨਾਲੇ ਇਹਨੂੰ ਫੜ ਲਿਆ। ਹੁਣ ਇਹ ਤਾਂ ਰੋਈ ਜਾਂਦਾ ਸੀ ਬਾਈ ਮੇਰੇ ਨਾਲ ਭੈੜਾ ਹੋ ਗਿਆ ਕੰਮ।
ਇਹ ਬਾਰ ਰੁਪਈਏ ਮੋੜ ਦੂ ਬਸ, ਮੈਂ ਵੀ ਇਹਦੇ ਨਾਲ ਹੀ ਲੱਗੂ ਹੁਣ ਕੰਮ ਤੇ।
ਅੱਛਾ, ਤੂੰ ਵੀ ਇਹੀ ਕੰਮ ਚਲਾਉਣਾ।
ਆਪਾਂ ਯਾਰ ਬਾਈ ਨਜ਼ਾਰਾ ਯਾਰ।
ਆਹ ਵੇਖ ਲਓ, ਦੋਨੇ ਜਾਣੇ ਕੰਮ ਚਲਾਉਣ ਨੂੰ ਫਿਰਦੇ ਆ ਤੇ ਬੁੱਲੇ ਲੁੱਟਦੇ ਆ। ਇਹ ਕਹਿੰਦੇ ਇੱਕ ਨੰਬਰ ਕੰਮ ਆ ਤੇ ਨਜ਼ਾਰੇ ਨਜ਼ਾਰੇ ਲਈਦੇ।
ਇਹ ਡੌਲੇ ਭੈਣ ਚੋ ਬਣਾਏ ਹੋਏ ਸਾਡੇ, ਡੇਲੀ ਮੱਛੀ ਖਾਈਦੀ ਆ,
ਆਹ ਵੇਖ ਭੈਣ ਦਾ ਢਿੱਡ ਢੁੱਡ ਵੇਖ।
ਡੇਲੀ ਮੱਛੀ ਖਾਈਦੀ ਆ।
ਅੱਛਾ, ਡੇਲੀ ਮੱਛੀ ਖਾਈਦੀ ਆ।
ਹਾਂ,
ਆਹ ਵੇਖ ਲਓ, ਇਹ ਲੈਂਦੇ ਆ ਨਜ਼ਾਰੇ। ਤੇ ਤੁਸੀਂ ਮਿੱਤਰੋ ਜਿਹੜੇ ਬਿਨਾਂ ਉਹੀ ਫੋਨ ਨੰਬਰ ਫੜਾ ਕੇ ਕਿਸੇ ਨੂੰ ਗਾਂਹ ਦੀ ਗਾਂਹ ਕਹਿ ਦਿੰਦੇ ਗੱਲ ਕਰਾ ਦਿਓ ਸਾਨੂੰ ਯਾਰ, ਨੰਬਰ ਦੇ ਦੇ, ਸਾਡੀ ਕਿਸੇ ਨਾਲ ਗੱਲ ਕਰਾ ਦੇ, ਉਹ ਗੱਲ ਜਨਾਨੀਆਂ ਨਾਲ ਨਹੀਂ ਹੁੰਦੀ। ਕੁੜੀਆਂ ਤਾਂ ਪੰਜਾਬ ਦੇ ਵਿੱਚ ਰਹੀਆਂ ਹੀ ਨਹੀਂ, ਕੁੜੀਆਂ ਤਾਂ ਕੁੜੀਆਂ ਤਾਂ ਬਹੁਤ ਘੱਟ ਆ ਪੰਜਾਬ 'ਚ।
ਆਪਾਂ ਨੰ ਉਹ ਕੁੜੀਆਂ ਦਾ ਕੀ ਪੁੱਛਣਾ, ਆਪਾਂ ਇਹ ਕੰਮ ਕੁੜੀਆਂ ਦਾ ਨਾ ਆਪਣਾ
ਠੀਕ ਆ, ਬਣਿਆ ਤਾਂ ਕੁੜੀ ਆ। ਤੇ ਜੇ ਜੇ ਕਿਸੇ ਨੇ ਫੜ ਕੇ ਕੰਮ ਕਰਤਾ ਤੇਰਾ
ਤੂੰ ਤਾਂ ਉਹ ਨਹੀਂ ਹੁੰਦਾ, ਆਪਾਂ ਆਉਂਦੇ ਨਹੀਂ ਨੇੜੇ।
ਨਹੀਂ ਹੁੰਦਾ। ਨਹੀਂ ਬਾਉਂਸਰ ਰੱਖੇ ਤੇਰੇ?
ਬਾਊਂਸਰ ਹੋਣ ਰੱਖਣੇ ਆ,
ਅੱਛਾ, ਬਾਉਂਸਰ ਵੀ ਰੱਖਣੇ ਆ। ਆਹ ਵੇਖ ਲਓ, ਐ ਐਸੇ ਨੰਬਰ ਵਾਲਾ ਇੱਕ ਨੰਬਰ ਕੰਮ ਵਾਲੇ ਬੰਦੇ
ਨੰਬਰ ਦੇ ਦਿੰਦੇ ਆਪਾਂ ਕਿਸੇ ਨੂੰ, ਚਾਹੀਦੀ ਹੈ ਤਾਂ ਲੋੜ ਚਾਹੀਦੀ ਤਾਂ ਨੰਬਰ ਦੇ ਦਿੰਦੇ ਆ ਕਿਸੇ ਨੂੰ।
ਹੈਂ। ਜੇ ਨੰਬਰ ਲੈਣਾ ਤਾਂ ਵੇਖ ਲਓ ਕਿਸੇ ਨੇ ਇਹਦਾ।
ਆ ਕੁੜੀ ਦਾ ਕੁੜੀ ਦਾ ਨੰਬਰ ਦੇ ਦਿੰਦੇ ਆ, ਕਿਸੇ ਨੇ ਗੱਲ ਕਰਨੀ ਆ ਤਾਂ।
ਠੀਕ ਆ, ਕੁੜੀ ਦਾ ਨੰਬਰ ਇਹ ਕਹਿੰਦਾ ਦੇ ਦਿੰਦੇ ਆ ਜੇ ਕਿਸੇ ਨੇ ਗੱਲ ਕਰਨੀ ਆ ਤਾਂ। ਤੇ ਆਹ ਵੇਖ ਲਓ, ਇਹੋ ਜਿਹੇ ਬੰਦੇ ਬੁੱਧੂ ਬਣਾਈ ਤੁਰੇ ਆਉਂਦੇ ਆ, ਘੁੱਗੂ ਬਣਾਈ ਤੁਰੇ ਆਉਂਦੇ ਆ ਸਾਰਿਆਂ ਨੂੰ। ਤੇ ਨੰਬਰ ਕੈਨੇਡਾ ਅਮਰੀਕਾ ਵਾਲੇ ਵੀ ਫੋਨ ਲਾਉਂਦੇ ਆ, ਹੈਂ? ਕੈਨੇਡਾ ਜਿਹੜੇ ਕੈਨੇਡਾ ਬੈਠੇ ਉਹ ਵੀ ਫੋਨ ਹੈ, ਆਸਟ੍ਰੇਲੀ ਆਸਟ੍ਰੇਲੀਆ ਵਾਲੇ ਵੀ ਫੋਨ ਲਾਉਂਦੇ ਆ ਬਾਈ।
ਆਸਟ੍ਰੇਲੀਆ ਵਾਲੇ, ਆਸਟ੍ਰੇਲੀਆ ਵਾਲੇ। ਚੱਲ ਯਾਰ ਬਈ ਮੈਂ ਜਾਣਾ, ਮੈਨੂੰ ਠੰਡ ਲੱਗੀ ਜਾਂਦੀ ਆ। ਜਾ ਵੜਾਂ ਬਈ, ਮੈਨੂੰ ਠੰਡ ਲੱਗੀ ਜਾਂਦੀ ਆ।
ਤੇ ਠੰਡ ਤਾਂ ਲੱਗੀ ਜਾਂਦੀ। ਚੱਲ ਠੀਕ ਆ ਬਾਈ, ਤੁਸੀਂ ਜਾਓ। ਮੈਂ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ,
ਚੰਗਾ ਠੀਕ ਆ ਬਈ, ਤੇ ਲਾਵਾਂਗੇ ਫੋਨ ਤੈਨੂੰ ਵੀ।
ਚੱਲ ਠੀਕ ਆ ਬਈ।
ਠੀਕ ਆ ਬਾਈ। ਮੈਨੂੰ ਭਰਾਵਾ ਨਾ ਲਾਈ ਫੋਨ, ਉਹ ਕਹਿ ਕੇ ਤੈਨੂੰ ਵੀ ਫੋਨ ਲਾਵਾਂਗੇ। ਮੈਨੂੰ ਭਰਾਵਾ ਫੋਨ ਨਾ ਲਾਈ, ਮੈਂ ਤੇਰੇ ਫੋਨ ਤੋਂ ਐਵੇਂ ਹੀ ਚੰਗਾ। ਤੇ ਮਿੱਤਰੋ ਬਚ ਜਾਓ ਇਹੋ ਜਿਹੇ ਬੰਦਿਆਂ ਤੋਂ ਜਿਹੜੇ ਤੁਹਾਨੂੰ ਕੁੜੀਆਂ ਬਣ ਕੇ ਫੋਨ ਲਾਉਂਦੇ ਆ ਨਾ। ਤੇ ਆਹ ਮੁੰਡਾ ਸੀਗਾ ਉਹ, ਤੇ ਕੁੜੀਆਂ ਬਣ ਕੇ ਬਹੁਤ ਬੰਦੇ ਹਜ਼ਾਰਾਂ ਮੁੰਡਿਆਂ ਨੂੰ, ਹਜ਼ਾਰਾਂ ਬੁੜਿਆਂ ਨੂੰ ਕੁੜੀਆਂ ਬਣ ਕੇ ਫੋਨ ਲਾਈ ਜਾਂਦੇ ਆ। ਤੇ ਇਹੋ ਜਿਹੇ ਮੁੰਡਿਆਂ ਤੋਂ ਬਚ ਜਾਓ। ਤੁਸੀਂ ਆਪਦੇ ਕੰਮਕਾਰ ਕਰਿਆ ਕਰੋ, ਆਪਦੇ ਘਰਾਂ ਦੇ ਵਿੱਚ ਰਿਹਾ ਕਰੋ, ਆਪਦੇ ਹੀ ਕੰਮਾਂ ਕਾਰਾਂ ਦੀਆਂ ਜ਼ਿੰਮੇਵਾਰੀਆਂ ਲਓ। ਤੇ ਹਾਂਜੀ ਮਿੱਤਰੋ, ਸਾਡੀ ਇਹ ਸੀ ਵੀਡੀਓ ਅੱਜ ਦੀ। ਧੰਨਵਾਦ ਜੀ।